ਬੇਟਾ ਗੁਟੀ ਸਿੰਘ ਅਮਰੀਕਾ ਯੂ ਐਸ ਏ 2015 ਤੱਕ ਗਿਆ ਜੀ ਉਹ ਕੱਲ ਆਉਣਾ ਸੀ 30 ਤਰੀਕ ਨੂੰ ਪਤਦਰ ਦੇ ਹਿਸਾਬ ਨਾਲ ਚੜਨਾ ਸੀ ਜੀ ਤਿਆਰ ਹੋ ਕੇ ਪਤਦਰ ਦੇ ਸਾਹ ਮੱਥਾ ਟੇਕਣ ਗਿਆ ਜੀ ਉਤੋਂ ਬਾਅਦ ਪਤਾ ਨਹੀਂ ਲੱਗਾ ਜੀ ਕਿੱਧਰ ਗਿਆ ਰੇਜ ਤੱਲੋਂ ਲਾਸ਼ ਮਿਲੀ ਆ ਬੱਚੇ ਦੇ ਹੋਂਦ ਤੇ ਸਾਨੂੰ ਸਾਰੇ ਪਰਿਵਾਰਾਂ ਨੂੰ ਇੰਨੀ ਖੁਸ਼ੀ ਸੀ ਕਿਉਂਕਿ ਬੱਚੇ ਦਾ ਵਿਆਹ ਰੱਖਿਆ ਸੀ। ਅਸੀਂ ਜੋ 18 ਤਰੀਕ ਦਾ ਵਿਆਹ ਹੈ 18 ਅਕਤੂਬਰ ਦਾ ਤੇ ਕੱਲ ਬੱਚੇ ਨਾਲ ਅਕਲ ਅੱਜ ਬੱਚੇ ਨਾਲ ਸਵੇਰੇ ਇੱਥੇ ਪਹੁੰਚ ਜਾਣਾ ਸੀਗਾ ਤੇ ਖੁਸ਼ੀਆਂ ਜਿਹੜੀਆਂ ਸਾਰੀਆਂ ਉਹ ਹੋ ਕੇ ਲੱਗੇ ਕਿਉਂਕਿ ਸਾਰਾ ਪਰਿਵਾਰ ਖੁਸ਼ੀ ਦੇ ਮਾਹੌਲ ਵਿੱਚ ਸੀਗਾ ਤੇ ਜਿਹੜਾ ਹੁਣ ਸਾਰਾ ਪਰਿਵਾਰ ਤੇ ਸਾਰਾ ਨਗਰ ਸੀ ਸੋਕ ਸਮਗ ਵਿੱਚ ਬੈਠੇ ਆ। ਵਗਟਿਕ ਕਾਲਜ ਤੋਂ ਵਗਟਿਕ ਪਧਈ ਮਾ ਪਿੰਡ ਤਲਵੰਡੀ ਕੋਕ ਦਾ ਰਹਿਣ ਵਾਲਾ ਜੀ ਗਰਦੇਵ ਸਿੰਘ ਜੀ ਮੇਰਾ ਬੇਟਾ ਗਰਜੀਤ ਸਿੰਘ ਅਮਰੀਕਾ ਯੂ ਐਸ ਏ 2015 ਦਾ ਗਿਆ ਜੀ ਉਹ ਕੱਲ ਆਉਣਾ ਸੀ 30 ਤਰੀਕ ਨੂੰ ਉਧਰ ਦੇ ਹਿਸਾਬ ਨਾਲ ਚੜਨਾ ਸੀ ਜੀ ਤਿਆਰ ਹੋ ਕੇ ਉਹ ਦਵਰੇ ਸਾਹਿਬ ਮੱਥਾ ਟੇਕਣ ਗਿਆ ਜੀ ਉਤੋਂ ਬਾਅਦ ਪਤਾ ਨਹੀਂ ਲੱਗਾ ਜੀ ਕਿੱਧਰ ਗਿਆ ਪਰੇਚ ਥੱਲੇ ਲਾਸ਼ ਮਿਲੀ ਆ ਹੋ ਸਨੋ ਜੀ ਹਾਂਜੀ ਮੈਂ ਮੋਟੋ ਹਿੰਦਿਆ ਇੱਕ ਕਿਸ ਤਰ੍ਹਾਂ ਹੋਈ ਕੀ ਕਾਰਨ ਹੈ ਕਿ ਕੋਈ ਕੁ ਰੰਜੇ ਸੀ ਹੀ ਜਾਂ ਕਿਸ ਤਰ੍ਹਾਂ ਰੰਜੇ ਜੀ ਇੱਕ ਬੇਟੇ ਇੱਕ ਮੁੰਡੇ ਨਾਲ ਹੀ ਜੀ ਬਹਾਰਿਆ ਨੇਦਾ ਹੀ ਕਿਤੇ ਉੱਪਰ ਦੀਆਂ ਪਲੇਟਾਂ ਬੇਟੇ ਮੇਰੇ ਕੋਲ ਲੀਆਂ ਹੀ ਕਿਉਂਕਿ ਤਾਂ 5000 ਜਿ ਲੀਆਂ ਹੀ ਉਹਨੇ ਸਾਲ ਡੇਢ ਜੇ ਦਿੱਤੇ ਪੈਸੇ ਦੇ ਉਹਨੇ ਕਿਸੇ ਵੀ ਕੀਤਾ ਹੀ ਬੇਟੇ ਮੇਰੇ ਤੇ ਤੇ ਕਿ ਇਸੇ ਮੇਰਾ ਬੇਟਾ ਜਿੱਤ ਗਿਆ ਹੀ ਤੇ ਬੇ ਦਵਾਰਾ ਕੰਦਾ ਵੀ ਮੈਨੂੰ ਪੈਸੇ ਮੈਂ ਕਿਹਾ ਸੋ ਤਾਂ ਹੀ ਉਹਨੂੰ ਤਮਗੇ ਦਿੰਦਾ ਰਹਿ ਕਿ ਇਸ ਵਾਰਸ ਲੈ ਲੈ ਮੈਨੂੰ ਪੈਸੇ ਅੱਧੇ ਦੇ ਦੇ ਤੇ ਬੇਟਾ ਮਰੇ 30 30 ਤਰੀਕ ਗੱਲ ਹੋਈ ਉਹ ਦਿਨ ਕੈਮਰਿਆਂ ਚ ਰਿਕਾਰਡ ਹੈ ਜੀ ਤੇ ਉਹਨੇ ਪਿੱਛੇ ਹੁਣਾ ਕਦੋਂ ਸੀਗਾ ਕਿ ਕਿੰਨੇ ਸਮੇਂ ਤੋਂ ਬਾਅਦ ਲੈਣਾ ਸੀ ਉਹ 9 ਵਜੇ ਤੋਂ ਤੇ ਫਲੈਟ ਹੀ ਜੀ ਕੱਲ ਦੀ 30 ਤਰੀਕ ਦੀ ਤੇ 2 ਤਰੀਕ ਨੂੰ ਘਰ ਪਹੁੰਚਣਾ ਸੀ ਅੱਜ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਮਾਲੀ ਸਤਿਕਾਰ ਤੇ ਚੱਲੇ ਸਤਿਕਾਰ ਪ੍ਰਸ਼ਾਸਨ ਦੇ ਮੰਗ ਕਰਦੇ ਜੀ ਹਨ ਇਨਸਾਫ ਚਾਹੀਦਾ ਜੀ ਤੇ ਪਿਆਰਭਾਈ ਕਰਨੀ ਚਾਹੀਦੀ ਜੋ ਉਹਨੇ ਕਾਰ ਉਹਨੂੰ ਤੌਜੇ ਕਰਦਾ ਰਿਹਾ ਉਹਨੂੰ ਪਿਆਰਭਾਈ ਕਰਨੀ ਚਾਹੀਦੀ ਗਵਰਨਮੈਂਟ ਨੂੰ ਹਾਂਜੀ ਹਹੀ ਡੈਡ ਬਡੀ ਉਤੇ ਸਸਕਾਰ ਕਰਨ ਲਈ ਸਾਨੂੰ ਗਵਰਨਮੈਂਟ ਕੋ ਵੀਜ਼ਾ ਦਿੱਤਾ ਜਾਏ ਜੀ ਮੈਂ ਇੱਕ ਪਤੇ ਮੇਰਾ ਨਾਮ ਦਲੀਪ ਸਿੰਘ ਆ ਮੈਂ ਗੁਰਜੀਤ ਸਿੰਘ ਦਾ ਤਾਇਆ ਲੱਗਦਾ ਜੋ ਸਾਡਾ ਬੇਟਾ 2015 ਤੋਂ ਬਾਅਦ ਯੂਐਸਏ ਗਿਆ ਸੀਗਾ ਉੱਥੇ ਜਾ ਕੇ ਜਿਹੜਾ ਕੋਈ ਇਹਨਾਂ ਮੇਰੇ ਭਾਈ ਸਾਹਿਬ ਨੂੰ ਦੱਸਿਆ ਜਾਂਦੀ ਇਹ ਮੁੰਡੇ ਦਾ ਰੈਂਜਰ ਸੀਗੀ ਉਹਦੇ ਬਾਰੇ ਇਹਨਾਂ ਦਾ ਦੱਸ ਦਿੱਤਾ ਦੂਸਰੀ ਗੱਲ ਇਹ ਹੈ ਕਿ ਅਸੀਂ ਪ੍ਰਸ਼ਾਸਨ ਕੋ ਤੇ ਆਪਣੀ ਗਵਰਨਮੈਂਟ ਕੋ ਤੇ ਉਸ ਗਵਰਨਮੈਂਟ ਕੋੋਂ ਸਾਹਿਬ ਮੰਗਦੇ ਆ ਕਿ ਇੱਕ ਇਨਸਾਬ ਦਿੱਤਾ ਜਾਵੇ ਦੂਸਰਾ ਜਿਹੜਾ ਕਿ ਜਦੋਂ ਦਾ ਗਿਆ ਅਜੇ ਤੱਕ ਦੇ ਸਾਡਾ ਇਹਦਾ 50 ਲੱਖ ਰੁਪਈਆ ਲੱਗਾ ਸੀ ਸਾਡਾ ਉਹ ਕਰਜ਼ਾ ਨਹੀਂ ਪੂਰਾ ਹੋਇਆ ਉਹਦੇ ਵਾਸਤੇ ਗਵਰਨਮੈਂਟ ਨੂੰ ਅਪੀਲ ਕਰਦੇ ਆ ਕਿ ਸਾਨੂੰ ਥੋੜੀ ਬਹੁਤ ਮਦਦ ਦਿੱਤੀ ਜਾਵੇ ਜਿਹੜਾ ਕਿ ਉਸ ਬੱਚੇ ਦੇ ਸੰਸਕਾਰ ਵਾਸਤੇ ਵੀ ਸਾਨੂੰ ਉੱਥੇ ਜਾਨ ਦੀ ਇਜਾਜ਼ਤ ਦਿੱਤੀ ਜਾਵੇ ਜਾਂ ਖੁਦਾ ਦੇ ਸਾਹਬ ਦਿੱਤਾ ਜਾਵੇ ਇਹ ਸਾਡਾ ਬਹੁਤ ਸਾਰਾ ਕੋਲ ਮੰਗਾ ਬਾਕੀ ਜੋ ਵੀ ਮੰਗਦਾ ਇਨਸਾਫ ਆ ਗਵਰਨਮੈਂਟ ਦੋਗੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਬਹੁਤ ਬੜਿਆ ਵਾਲਾ ਧੰਨਵਾਦ ਜਿਹਨਾਂ ਨਾਲ ਆ ਕੇ ਸਾਡੇ ਦੁੱਖ ਦੀ ਦੁੱਖ ਦੀ ਤਰਕੜੀ ਵਿੱਚ ਆ ਕੇ ਸਾਡਾ ਦੁੱਖ ਸਾਂਝਾ ਕੀਤਾ ਲੜਕੇ ਦੀ ਮੌਤ ਹੋ ਜਾਣ ਤੋਂ ਬਾਅਦ ਪਰਿਵਾਰ ਦੇ ਹਾਲਾਤ ਕਿੱਦਾਂ ਦੇ ਸੀਗੇ ਔਰ ਪਹਿਲਾਂ ਕਿਸ ਤਰ੍ਹਾਂ ਦੇ ਸੀਗੇ ਦੇਖੋ ਜੀ ਪਹਿਲੇ ਜਦੋਂ ਉਹ ਇਦਾਂ ਹੀ ਆਪਣੇ ਘਰਾਂ ਦੇ ਵਿੱਚ ਰੋਟੀ ਪਾਣੀ ਚੱਲਦਾ ਸੀਗਾ ਹੁਣ ਉਹ ਲੜਕੇ ਦੇ ਜਾਣ ਤੋਂ ਬਾਅਦ ਇੰਨੇ ਕੁ ਮਤਲਬ ਦੁਖੀ ਹੋ ਗਏ ਆ ਸਾਰਾ ਪਰਿਵਾਰ ਹੀ ਅਸੀਂ ਦੁਖੀ ਆ ਤੇ ਨਾਲ ਹੀ ਅਸੀਂ ਹੁਣ ਜਿਸ ਤਰ੍ਹਾਂ ਕੇ ਅਸੀਂ ਪਹਿਲਾਂ ਸਾਡਾ ਲੰਗਰ ਪਾਣੀ ਚੱਲਦਾ ਸੀ ਉਹ ਨਹੀਂ ਚੱਲ ਸਕਦਾ ਕਿਉਂਕਿ ਬੱਚਿਆਂ ਦੇ ਸਾਰੇ ਨਾਲ ਹੀ ਅਸੀਂ ਬਾਹਰ ਜਿਹੜੇ ਬੱਚੇ ਭੇਜੇ ਉਹਨਾਂ ਦੇ ਸਾਰੇ ਨਾਲ ਹੀ ਸਾਰਾ ਜੋ ਪਰਿਵਾਰ ਕਰਦੇ ਆ ਉਹਨਾਂ ਦੇ ਪੈਸੇ ਨਾਲ ਹੀ ਕਰਦੇ ਆ ਹੁਣ ਜਦੋਂ ਪੈਸਾ ਬੰਦ ਹੋ ਗਿਆ ਜਿਹੜਾ ਅਸੀਂ ਕੰਮ ਕੀ ਕਰਦੇ ਇਹ ਤਿੰਨ ਬੱਚੇ ਸੀ ਇਹਦੇ ਸਰਦਾਰ ਕਦੇਵ ਸਿੰਘ ਦੇ ਇੱਕ ਬੇਟੀ ਆ ਦੋ ਬੇਟੇ ਆ ਤੇ ਇਹ ਬੇਟਾ ਜਿਹੜਾ ਛੋਟਾ ਬੇਟਾ ਸੀਗਾ ਗਰਜੀਤ ਸਿੰਘ ਇਹਦੀ ਮੌਤ ਹੋ ਤਾਂ ਸਾਰੇ ਇਲਾਕੇ ਨੂੰ ਆਪਣੇ ਨਗਰ ਨੂੰ ਬਹੁਤ ਘਾਟ ਹੋ ਦੁੱਖ ਪਰ ਪੰਜਾਬੀਆਂ ਦੀ ਸੁਰੱਖਿਆ ਦੀ ਗੱਲ ਕੀਤੀ ਜਾਵੇ ਤੇ ਸੁਰੱਖਤਨ ਲੈ ਕੇ ਕੀ ਚਾਣਾ ਚਾਹੁੰਦੇ ਸਸਰੀ ਜੁਗੀਆਂ ਦਾ ਲੈਣ ਜਾਂ ਸਵੇਚਾ ਤੇ ਸਾਹਮਣੇ ਆ ਦੇ। ਦੇਖੋ ਜੀ ਬਾਅਦ ਜਿਸ ਤਰ੍ਹਾਂ ਸਾਡੇ ਵਿਦੇਸ਼ ਵਿੱਚ ਬੱਚੇ ਰਹਿ ਰਹੇ ਆ ਉਹਦੇ ਵਾਸਤੇ ਅਸੀਂ ਵਿਦੇਸ਼ ਦੀ ਗਵਰਨਮੈਂਟਾਂ ਨੂੰ ਕਹਿੰਦੇ ਜਿੱਦਾਂ ਯੂ ਐਸ ਏ ਹੋਈ ਹੋਰ ਵੀ ਜਿਹੜੇ ਮੁਲਕਾਂ ਚ ਰਹਿ ਰਹੇ ਆ ਉਹਦੀ ਸੁਰੱਖਤਾ ਜਿਹੜੀ ਕਰਨੀ ਚਾਹੀਦੀ ਉਹ ਉੱਥੇ ਦੀ ਗਵਰਨਮੈਂਟ ਦੀ ਜ਼ਿੰਮੇਵਾਰੀ ਬੰਦੀ ਆ ਕਿ ਨਾ ਸਾਡੀ ਗਵਰਨਮੈਂਟ ਦੇ ਲਈ ਉਹਨਾਂ ਦੀ ਜ਼ਿੰਮੇਵਾਰੀ ਬੰਦੀ ਆ ਗਵਰਨਮੈਂਟ ਉੱਥੇ ਦੀ ਜਿਹੜੀ ਉਹਨਾਂ ਦੇ ਜ਼ਿੰਮੇਵਾਰ ਬਣ ਥੋੜਾ ਬਹੁਤ ਉਹਨਾਂ ਦੀ ਹੱਤਕਰਨ ਜੋ ਕਿ ਜਿਹੜੇ ਬੱਚੇ ਸਾਡੇ ਸਹੀ ਸਲਾਮਤ ਰਹਿ ਤੇ ਇਹੋ ਜਿਹਾ ਕੋਈ ਕਿਸੇ ਨਾਲ ਹੋਰ ਨਾ ਹੋਵੇ ਸਤਨਾ ਹੋ ਗਿਆ ਕਿਸੇ ਹੋਰ ਨਾਲ ਇਹੋ ਜਿਹਾ ਕਰ ਲੋ ਜਿਸ ਤਰ੍ਹਾਂ ਕਿ ਲੜਕੇ ਬਾਪ ਦਿੱਖਿਆ ਹਾਸੀਗਾ ਪੀ ਜਣੇ ਚਾਹੂ ਮਤੋਂ ਬਾਪ ਕਿ ਕਿ ਤਸਰ ਚਾਹਸੀਗਾ ਦੇਖੋ ਜੀ ਬੱਚੇ ਦੇ ਆਉਣ ਤੇ ਸਾਨੂੰ ਸਾਰੇ ਪਰਿਵਾਰਾਂ ਨੂੰ ਇੰਨੀ ਖੁਸ਼ੀ ਸੀ ਕਿ ਕਿਉਂਕਿ ਬੱਚੇ ਦਾ ਵਿਆਹ ਰੱਖਿਆ ਸੀ ਅਸੀਂ ਜੋ 18 ਤਰੀਕ ਦਾ ਵਿਆਹ ਹੈ 18 ਅਕਤੂਬਰ ਦਾ ਤੇ ਕੱਲ ਬੱਚੇ ਨਾਲ ਕੱਲ ਅੱਜ ਬੱਚੇ ਨਾਲ ਸਵੇਰੇ ਇੱਥੇ ਪਹੁੰਚ ਜਾਣਾ ਸੀ ਇਹ ਖੁਸ਼ੀਆਂ ਜਿਹੜੀਆਂ ਸਾਰੀਆਂ ਉਹ ਖੋ ਗਏ ਲਗੇ ਕਿਉਂਕਿ ਸਾਰਾ ਪਰਿਵਾਰ ਖੁਸ਼ੀ ਦੇ ਮਾਹੌਲ ਵਿੱਚ ਸੀਗਾ ਤੇ ਜਿਹੜਾ ਹੁਣ ਸਾਰਾ ਪਰਿਵਾਰ ਤੇ ਸਾਰਾ ਨਗਰ ਸੀ ਸੋਗ ਸਮਗਮ ਵਿੱਚ ਬੈਠੇ ਆ ਸਾਨੂੰ ਇਹਨਾਂ ਦੁੱਖ ਅਕੇ ਸਾਡੇ ਬੱਚਿਆਂ ਦੇ ਜਿਹੜੇ ਖੁਸ਼ੀਆਂ ਵਿੱਚ ਜਿਹੜਾ ਉਹ ਸੋਗ ਸਮਗਮ ਵਿੱਚ ਬਦਲ ਗਿਆ ਇਹ ਸਾਨੂੰ ਬਹੁਤ ਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਸਾਡੀ ਮਤ ਕੀਤੀ ਜਾਵੇ ਜੋ ਕਿ ਥੋੜਾ ਬਹੁਤਾ ਜੋ ਵੀ ਜਨਾ ਵੀ ਸਾਡੀ ਮਦਦ ਕਰ ਸਕਣ ਬਤ ਵਦ ਦੂਸਰੀ ਸ਼ਾਸਨ ਨੂੰ ਇਹ ਸਾਡੀ ਬੇਨਤੀ ਹੈ ਕਿ ਸਾਡੇ ਭਾਈ ਸਾਹਿਬ ਉਹਨਾਂ ਨੂੰ ਅਮਰੀਕਾ ਜਾਣ ਵਾਸਤੇ ਵੀਜ਼ਾ ਦਿੱਤਾ ਜਾਵੇ ਗਵਰਨਮੈਂਟ ਨੂੰ ਅਪੀਲ ਆ ਤੇ ਇਹ ਸਾਡੀ ਅਪੀਲ ਨੂੰ ਕਬੂਲ ਕਰਨ ਤੇ ਅਸੀਂ ਬਹੁਤ-ਬਹੁਤ ਧੰਨਵਾਦ ਕਰਾਂਗੇ ਗਵਰਨਮੈਂਟ ਦਾ ਬਹੁਤ-ਬਹੁਤ ਧੰਨਵਾਦ ਆ ਆਪ ਜੀ ਦਾ ਮੀਡੀਆ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਆ ਕੇ ਸਾਡੇ ਨਾਲ ਲੋਕਾਂ ਨਾਲ ਸਾਂਝਾ ਕੀਤਾ ਸਤਿਗੁਰੂ ਦੀ ਕਿਰਪਾ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਦੁੱਖ ਦੀ ਘੜੀ ਵਿੱਚ ਅਸੀਂ ਸਾਰਾ ਪਿੰਡ ਸਾਰਾ ਇਲਾਕਾ ਜਦੋਂ ਪਤਾ ਲੱਗਿਆ ਵੀ ਇਹਦਾ ਬੱਚੇ ਦੀ ਮੌਤ ਹੋ ਗਈ ਆ ਤੂੰ ਖੁਸ਼ੀਆਂ ਨਾਲ ਜਿਹੜਾ ਬੱਚੇ ਨੇ ਆਉਣਾ ਸੀ ਅੱਜ ਦੇ ਸਵੇਰੇ 9 ਵਜੇ ਘਰ ਪਹੁੰਚ ਜਾਣਾ ਸੀ ਜਿਹੜਾ ਕਿ ਮਾਤਮ ਛਾ ਗਿਆ ਰੋਟੀ ਨੰਨ ਕੇ ਦੁੱਖ ਇਹ ਨਿਆ ਕੋਈ ਜਵਾਨ ਬੱਚਾ ਜਿਹੜਾ ਹੱਥੋਂ ਖੁੱਸ ਜਾਣਾ ਬੜੀ ਵੱਡੀ ਗੱਲ ਆ